ਰਿਹਾ ਵੀ ਸਾਨੂੰ ਦੋ ਕਰੋੜ ਰੁਪਈਆ ਦੇ ਦਿਓ ਵੀ ਅਸੀਂ ਭਈਏ ਕੱਢ ਦੋਗੇ।
ਚਟੌਲੀ ਪਿੰਡ ਦੇ ਵਾਸੀ ਆ ਬਾਈ ਅਸੀਂ। ਪਿੰਡ ਦੀ ਉਰੇ ਕੋਈ ਕਿਸੇ ਦਾ ਨਹੀਂ ਸੁਣ ਰਿਹਾ ਹੈਗਾ।
ਸਾਰੇ ਪਿੱਛੇ
ਉਰੇ ਪਿੰਡ ਵਿੱਚ ਨਾ ਸਾਰਿਆਂ ਨੇ ਜਾਂ ਜਿੰਨੀ ਵੀ ਪੰਚਾਇਤ ਮੈਂਬਰ ਆ, ਉਹਨਾਂ ਨੇ ਸਾਰਿਆਂ ਨੇ ਭਈਏ ਹੋਰ ਵੀ ਜ਼ਿਆਦਾ ਸ਼ੇਰ ਬਣਾਤੇ, ਮਤਾ ਪਾਸ ਕਰਿਆ, ਤੁਸੀਂ ਸੁਣਿਆ ਹੋਣਾ।
ਬਾਈ ਮਤਾ ਪਾਸ ਕਰਿਆ, ਸਾਰੇ ਪਿੰਡ ਨੂੰ ਕੋਈ ਮਨਜ਼ੂਰ ਨਹੀਂ ਹੈਗਾ ਵੀਰ ਮਤਾ ਇਹ ਸਾਨੂੰ।
ਠੀਕ ਆ? ਸਾਰੇ ਖਿਲਾਫ ਹੈ ਇਸ ਚੀਜ਼ ਤੇ।
ਸਾਰੇ ਖੜੇ ਆ ਉਰੇ ਪਿੰਡ।
ਸਾਰਾ ਪਿੰਡ ਕਹਿ ਰਿਹਾ ਭਈਆਂ ਨੂੰ ਕੱਢੋ, ਇਹ ਕੱਢ ਨਹੀਂ ਰਹੇ, ਕਹਿੰਦੇ ਹੋਰ ਅਸੀਂ ਰੱਖਣੇ ਆ ਸਭ ਕੋ।
ਜਿਹੜੀ ਅਸੀਂ ਪੰਚਾਇਤ ਬਣਾਈ ਸੀ, ਅੱਜ ਸਾਡੇ ਨਾਲ ਕੋਈ ਵੀ ਨਹੀਂ ਖੜਿਆ ਹੈਗਾ।
ਕੋਈ ਵੀ ਨਹੀਂ ਆ ਰਿਹਾ ਵੀਰ। ਦੋ ਤਿੰਨ ਬੰਦੇ ਆ ਪੰਚਾਇਤ ਮੈਂਬਰ ਦੇ ਸਾਡੇ ਨਾਲ ਖੜੇ ਆ ਜਿਹੜਾ ਪੰਚਾਇਤ ਮੈਂਬਰ ਨਹੀਂ ਹੈ ਵੀਰ, ਉਹ ਸਾਨੂੰ ਐ ਕਹਿ ਰਿਹਾ ਵੀ ਸਾਨੂੰ ਦੋ ਕਰੋੜ ਰੁਪਈਆ ਦੇ ਦਿਓ ਵੀ ਅਸੀਂ ਭਈਏ ਕੱਢ ਦੋਗੇ।
ਇੱਕ ਵੀ ਬੰਦਾ ਨਹੀਂ ਆਇਆ। ਭਈਆਂ ਦੇ, ਪ੍ਰਵਾਸੀਆਂ ਦੇ ਖਿਲਾਫ।
ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਮੇਰਾ ਵੀਰ।
ਨਹੀਂ, ਸਾਡੇ ਕੋਲ ਪੈਸੇ ਆਏ ਆ ਪ੍ਰਵਾਸੀਆਂ ਦੇ, ਸਾਡੇ ਕੋਲ ਪੈਸੇ ਆਏ ਆ ਬਾਈ। ਜੇ ਉਹਨਾਂ ਨੂੰ ਪੁੱਛੀਏ ਅਸੀਂ, ਜਿਹੜੇ ਤੁਸੀਂ ਹੁਣ ਤੱਕ ਕਿਰਾਇਆ ਲੈਂਦੇ ਰਹੇ ਆ, ਉਹ ਸਾਡੇ ਕੋਲ ਪੈਸੇ ਆਏ, ਅਸੀਂ ਕਿਉਂ ਦਈਏ?
ਸਾਡੇ ਬਣਾਏ ਸਰਪੰਚ ਸਾਡੇ ਪਰੇ ਰੋਹ ਮਾਰਦੇ ਆ। ਜਿਹੜਾ ਮਤਾ ਭਈਆਂ ਦੇ ਇਹਨਾਂ ਨੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਕਰੀ ਹੈਗੀ। ਜਿਹੜੇ ਇਹਨਾਂ ਨੇ ਮਤੇ ਪਾਏ ਆ, ਕੋਈ ਸਾਨੂੰ ਚੱਜ ਦਾ ਨਹੀਂ ਲੱਗਿਆ। ਅਸੀਂ ਬਈ ਅਸੀਂ ਤਾਂ ਆਪਣਾ ਇਹਨਾਂ ਦਾ ਵਿਰੋਧ ਕਰਨਾ ਵਾ।
ਪੰਚਾਂ ਪੰਚਾਂ ਦੇ ਉਹ ਰੱਖੇ ਵੇ।
ਨਾਮ ਗੋਲਡੀ ਆ, ਸਰਪੰਚ ਆ, ਸਾਡਾ ਹੀ ਬਣਾਇਆ, ਸਾਡੀਆਂ ਹੀ ਵੋਟਾਂ ਪਾਈਆਂ ਹੋਈਆਂ ਜਿੱਥੇ ਮਰਜੀ।
ਦੋ ਕਰੋੜ ਲਾਇਆ ਵਾ ਪਲਾਟਾਂ ਪਰ, ਚਾਹੇ ਤਿੰਨ ਕਰੋੜ ਲਾਇਆ ਵਾ, ਸਭ ਨੇ ਆਪਣੇ ਕਮਾਣੇ ਵਾਸਤੇ ਲਾਇਆ ਵਾ। ਉਹਦੇ ਭਈਆਂ ਨੂੰ ਕੱਢੋ ਬਈ।
ਸਾਰਿਆਂ ਦੇ।
ਹਾਂ, ਸਾਰਾ ਅਸੀਂ ਨੌਜਵਾਨ
ਕੱਲ੍ਹ ਨੂੰ ਭਈਆ ਕੋਈ ਮਾਰ ਕੇ ਲੰਘ ਜਵੇ ਫੇਰ ਕੌਣ ਜ਼ਿੰਮੇਵਾਰ ਆ? ਸਾਡੇ ਨਿਆਣੇ ਛੋਟੇ ਛੋਟੇ।
ਅੱਗੇ ਵੀ ਤਾਂ ਰੋਟੀ ਖਾਂਦੇ ਤੇ ਕਿਹੜਾ ਜਦ ਭਈਆਂ ਦੇ ਸਿਰ ਤੇ ਖਾਂਦੇ ਤੇ, ਆਪਣੀ ਕਮਾਓ ਔਰ ਖਾਓ। ਬੇਨਤੀ ਹੱਥ ਜੋੜ ਕੇ ਸਾਰੇ ਅੱਗੇ ਵੀ ਇਹ ਤੁਸੀਂ ਕੰਮ ਨਾ ਕਰੋ। ਸਭ ਕਦੇ ਖੁਦ ਪਿੰਡ ਦਾ ਸਾਥ ਦਿਓ, ਸਾਰੇ ਦਾ ਸਾਥ ਦਿਓ ਪਿੰਡ ਦਾ। ਸਾਰੇ ਪਿੰਡ ਦੇ ਅੱਗੇ ਬੇਨਤੀ ਆ ਵੀ ਇਹਨਾਂ ਨੂੰ ਇੱਥੇ ਤੇ ਕੱਢੋ ਤੁਸੀਂ। ਹਾਂ, ਜੋ ਤੁਹਾਡੇ ਮੋਟਰਾਂ ਤੇ ਰਹਿੰਦਾ ਹੈ, ਉਹਨੂੰ ਮੋਟਰ ਤੱਕ ਸਹਿਮਤ ਰੱਖੋ। ਅਸੀਂ।